ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੁਲਕ ਚਲਾ ਰਹੇ ਹੋ ਯਾਰ ਤੁਸੀਂ, ਦੇਸ਼ ਚਲਾ ਰਹੇ ਹੋ, ਔਰ ਤੁਸੀਂ ਜਿਹੜੀਆਂ ਕੋਝੀਆਂ ਚਾਲਾਂ ਤੇ ਆਏ ਹੋ, ਐਂ ਤਾਂ ਕੋਈ ਮਹੱਲੇ ਦੇ ਇਲੈਕਸ਼ਨ 'ਚ ਜਾਂ ਕਿਤੇ ਮਹੱਲੇ ਦੀ ਪੋਲਿਟਿਕਸ 'ਚ ਨਹੀਂ ਕਰਦਾ ਜੋ ਅੱਜ ਇਸ ਬੀਜੇਪੀ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ। ਇਸ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਪਹਿਲਾਂ ਗੱਲ ਇਹ ਫੈਲਾਈ ਗਈ ਕਿ ਜੀ ਮੈਟਰ ਸੋਲਵ ਹੋ ਗਿਆ ਯੂਨੀਵਰਸਿਟੀ ਦਾ ਤਾਂ, ਔਰ ਧਰਨਾ ਚੱਕ ਦਿੱਤਾ ਗਿਆ। ਕੱਲ੍ਹ ਇੱਕ ਕਾਲ ਦਿੱਤੀ ਗਈ ਕਿ ਦਸ ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਵਿਦਿਆਰਥੀ ਨੇ ਉਹ ਇੱਥੇ ਯੂਨੀਵਰਸਿਟੀ ਪਹੁੰਚਣਗੇ। ਤਾਂ ਸਰਕਾਰ ਦੀਆਂ ਲੱਤਾਂ ਕੰਬਣ ਲੱਗੀਆਂ, ਦਿੱਲੀ ਦੇ ਤਖਤ ਦੇ ਉੱਤੇ ਤਰੇਲੀਆਂ ਆਉਣ ਲੱਗੀਆਂ। ਪਤਾ ਲੱਗਿਆ ਕੇਂਦਰ ਸਰਕਾਰ ਨੂੰ ਕਿ ਭਾਈ ਹੁਣ ਗੱਲ ਸਾਡੇ ਵੱਸੋਂ ਬਾਹਰ ਹੋ ਰਹੀ ਹੈ, ਅਸੀਂ ਧੱਕਾ ਕੀਤਾ ਤੇ ਇਸ ਧੱਕੇ ਦੇ ਖਿਲਾਫ ਪੰਜਾਬ ਉੱਠ ਖੜਿਆ। ਹੁਣ ਅੱਜ ਉਹਨਾਂ ਨੇ ਕੀ ਸ਼ਰਾਰਤ ਕੀਤੀ ਜਗਪ੍ਰੀਤ? ਸ਼ਰਾਰਤ ਇਹ ਕੀਤੀ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜਿਹੜਾ ਅਠਾਈ ਤਰੀਕ ਦਾ ਨੋਟੀਫਿਕੇਸ਼ਨ ਹੈ ਜਿਹਦੇ 'ਚ ਸੈਨੇਟ ਭੰਗ ਕੀਤੀ ਸੀ, ਉਹਨੂੰ ਵਾਪਸ ਲੈ ਲਿਆ ਜਾਂਦਾ ਹੈ। ਤਾਂ ਚਾਰੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਉਹਦੇ ਨਾਲ ਹੀ ਨਾਲ ਇੱਕ ਸਤਾਹਠ ਨੰਬਰ ਨੋਟੀਫਿਕੇਸ਼ਨ ਆਇਆ ਰੱਦ ਦਾ, ਅਠਾਹਠ ਨੰਬਰ ਇੱਕ ਹੋਰ ਨੋਟੀਫਿਕੇਸ਼ਨ ਆ ਗਿਆ। ਪੰਜਾਬੀਆਂ ਨਾਲ ਇੱਕ ਇੱਕ ਬੜਾ ਵੱਡਾ ਮਜ਼ਾਕ ਕੀਤਾ ਗਿਆ ਜਿਹਦੇ 'ਚ ਉਹਨਾਂ ਨੂੰ ਇਹ ਇਹ ਚਿੜਾਇਆ ਜਾ ਰਿਹਾ ਕਿ ਦਰਅਸਲ ਅਸੀਂ ਤੁਹਾਡੇ ਨਾਲ ਇਹੀ ਕਰਾਂਗੇ।
ਯੂਨੀਵਰਸਿਟੀ ਮੋਰਚੇ ਤੇ ਖੜ੍ਹੇ ਹਾਂ, ਅ, ਸਿਮਰਨਜੋਤ ਮੱਕੜ ਸਾਡੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਅਪਡੇਟ ਹੈ। ਮੱਕੜ ਸਾਹਿਬ, ਕੀ ਅਪਡੇਟ ਹੈ ਇਸ ਪੂਰੇ ਮੁੱਦੇ?
ਦੇਖੋ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੁਲਕ ਚਲਾ ਰਹੇ ਹੋ ਯਾਰ ਤੁਸੀਂ, ਦੇਸ਼ ਚਲਾ ਰਹੇ ਹੋ, ਔਰ ਤੁਸੀਂ ਜਿਹੜੀਆਂ ਕੋਝੀਆਂ ਚਾਲਾਂ ਤੇ ਆਏ ਹੋ, ਐਂ ਤਾਂ ਕੋਈ ਮਹੱਲੇ ਦੇ ਇਲੈਕਸ਼ਨ 'ਚ ਜਾਂ ਕਿਤੇ ਮਹੱਲੇ ਦੀ ਪੋਲਿਟਿਕਸ 'ਚ ਨਹੀਂ ਕਰਦਾ ਜੋ ਅੱਜ ਇਸ ਬੀਜੇਪੀ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ। ਥੋੜ੍ਹਾ ਜਿਹਾ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਹੋਇਆ ਕੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਹੈ। ਸੈਨੇਟ ਜਿਹੜੀ ਹੈ ਉਹਦੇ 'ਚ ਕੁਛ ਨੋਮੀਨੇਟਡ ਮੈਂਬਰ ਹੁੰਦੇ, ਟੋਟਲ ਇਕਾਨਵੇਂ ਮੈਂਬਰ ਨੇ, ਤੇ ਬਹੁਤ ਸਾਰੇ ਮੈਂਬਰ ਜਿਹੜੇ ਉਹ ਚੁਣ ਕੇ ਆਉਂਦੇ ਆ। ਚੁਣ ਕੇ ਯਾਨੀ ਕਿ VOTING ਹੁੰਦੀ ਹੈ, ਵੋਟ ਪਾ ਕੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਸੈਨੇਟਰ ਉਹ ਯੂਨੀਵਰਸਿਟੀ ਦੇ ਵਿੱਚ ਜੋ ਵੀ ਹੁੰਦਾ ਉਹਦੀ ਉਹਦਾ ਫੈਸਲਾ ਕਰਦੇ ਆ। ਇਹ ਸੌਖੇ ਤਰੀਕੇ ਦੇ ਨਾਲ ਜੇ ਮੈਂ ਸਮਝਾਉਣਾ ਹੋਵੇ ਤਾਂ ਜਿਵੇਂ ਪੰਜਾਬ ਨੂੰ ਚਲਾਉਣ ਲਈ ਵਿਧਾਨ ਸਭਾ ਹੈ, ਦੇਸ਼ ਨੂੰ ਚਲਾਉਣ ਦੇ ਲਈ ਲੋਕ ਸਭਾ ਹੈ, ਉਵੇਂ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ ਸੈਨੇਟ ਹੈ। ਤਾਂ ਹੋਇਆ ਕੀ ਹੈ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਜਿਹੜਾ ਜਿਹੜੀ ਐਜੂਕੇਸ਼ਨ ਮਿਨਿਸਟਰੀ ਹੈ ਉਹਦੇ ਵੱਲੋਂ ਕੀ ਕੀਤਾ ਗਿਆ ਕਿ ਇੱਕ ਨੋਟੀਫਿਕੇਸ਼ਨ ਕੱਢਿਆ ਗਿਆ, ਜਿਸ ਨੋਟੀਫਿਕੇਸ਼ਨ 'ਚ ਇਹ ਸੀਗਾ ਕਿ ਇਸ ਸੱਠ ਸਾਲ ਤੋਂ ਚੱਲੇ ਆ ਰਹੇ ਵਿਧਾਨ ਨੂੰ ਭੰਗ ਕਰ ਦਿੱਤਾ ਗਿਆ। ਯਾਨੀ ਕਿ ਚੁਣੇ ਹੋਏ ਜਿਹੜੇ ਨੁਮਾਇੰਦੇ ਆ, ਜਿਹੜੇ VOTING ਹੁੰਦੀ ਸੀ, ਉਹ VOTING process, election process ਨੂੰ ਖਤਮ ਕਰ ਦਿੱਤਾ ਗਿਆ। ਇੱਕ ਨਵਾਂ ਸਟਰਕਚਰ ਦਿੱਤਾ ਜਿਹਦੇ 'ਚ ਉਹਨਾਂ ਨੇ ਵੱਖਰੀਆਂ ਵੱਖਰੀਆਂ ਧਾਰਾਂ ਦੇਤੀਆਂ, ਜਿਹਦੇ 'ਚ ਮਿਸਾਲ ਦੇ ਤੌਰ ਤੇ ਕਿ ਇਕੱਤੀ ਮੈਂਬਰ ਹੋਣਗੇ, ਕੁਝ ਮੈਂਬਰ ਜਿਹੜੇ ਵੀਸੀ ਚੁਣੂਗਾ, ਕੁਝ ਜਿਹੜੀ ਹੈ ਲੈਜਿਸਲੇਟਿਵ ਬਾਡੀ ਜਿਹੜੀ ਹੈ ਪੰਜਾਬ ਦੀ ਉਹ ਦਿਆ ਕਰੂਗੀ ਦੋ ਮੈਂਬਰ। ਇਸ ਤਰ੍ਹਾਂ ਉਹਨਾਂ ਨੇ ਪੂਰਾ ਇੱਕ ਖਾਕਾ ਤਿਆਰ ਕਰਕੇ ਨਵਾਂ ਨੋਟੀਫਿਕੇਸ਼ਨ ਕੱਢਤਾ ਔਰ ਇਲੈਕਸ਼ਨ ਦੇ ਪ੍ਰੋਸੈਸ ਨੂੰ ਭੰਗ ਕਰਤਾ। ਟੋਟਲ ਜਿਹੜੇ ਇਕਾਨਵੇਂ ਮੈਂਬਰ ਸੀ, ਉਹਨਾਂ ਨੂੰ ਇਕੱਤੀ ਕਰਤਾ। ਇਹ ਇੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ ਅਠਾਈ ਤਰੀਕ ਦਾ। ਉਸ ਤੋਂ ਬਾਅਦ ਇਹ ਇੱਕ ਵੱਡਾ ਜਿਹੜਾ ਵੱਡਾ ਇੱਕ ਸਾਡੇ ਹੱਕਾਂ ਦੇ ਉੱਤੇ ਡਾਕਾ ਸੀਗਾ, ਤਾਂ ਪੰਜਾਬ ਦੇ ਇਨਸਾਫ ਪਸੰਦ ਲੋਕ ਇਕੱਠੇ ਹੋਏ, ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਪੋਲੀਟੀਕਲ ਪਾਰਟੀਆਂ। ਇਹਦੇ ਨਾਲ ਹੀ ਨਾਲ ਇੱਕ ਮਸਲਾ ਇਹ ਚੱਲ ਰਿਹਾ ਸੀ ਕਿ ਯੂਨੀਵਰਸਿਟੀ ਦੇ ਵਿੱਚ ਜਿਹੜਾ ਨੌਜਵਾਨ ਡਾਗਰ ਸੀ, ਉਹ ਇੱਥੇ ਵੀਸੀ ਦੇ ਦਫ਼ਤਰ ਦੇ ਮੂਹਰੇ ਧਰਨੇ ਤੇ ਬੈਠਾ ਸੀ। ਕਿਉਂ ਬੈਠਾ ਸੀ? ਇਹ ਦੋ ਵੱਖਰੇ ਮੁੱਦੇ ਸੀ। ਉਹ ਇਸ ਕਰਕੇ ਬੈਠਾ ਸੀਗਾ ਕਿ ਯੂਨੀਵਰਸਿਟੀ ਦੇ ਵੱਲੋਂ ਇੱਕ ਐਫੀਡੇਵਿਟ ਸਾਈਨ ਕਰਾਇਆ ਜਾ ਰਿਹਾ ਸੀ। ਉਸ ਐਫੀਡੇਵਿਟ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਐਫੀਡੇਵਿਟ ਵਿਦਿਆਰਥੀ ਤੋਂ ਲਿਆ ਜਾਊਗਾ ਕਿ ਉਹ ਕਦੇ ਵੀ ਕਿਸੇ ਧਰਨੇ 'ਚ ਸ਼ਾਮਲ ਨਹੀਂ ਹੋਊਗਾ ਯੂਨੀਵਰਸਿਟੀ 'ਚ। ਤਾਂ ਇਹ ਸਿੱਧਾ ਸਿੱਧਾ ਉਹਦੇ ਡੈਮੋਕ੍ਰੈਟਿਕ ਰਾਈਟ ਦੇ ਉੱਤੇ ਡਾਕਾ ਸੀਗਾ ਕਿ ਕਿਸੇ ਵਿਦਿਆਰਥੀ ਦੇ ਤੋਂ ਇਹ ਐਫੀਡੇਵਿਟ ਸਾਈਨ ਕਰਾ ਲੈਣਾ ਕਿ ਉਹ ਕਿਸੇ ਧਰਨੇ 'ਚ ਸ਼ਾਮਲ ਨਹੀਂ ਹੋ ਸਕਦਾ ਯੂਨੀਵਰਸਿਟੀ 'ਚ। ਡੈਮੋਕ੍ਰੇਸੀ ਤੁਹਾਨੂੰ ਇਹ ਰਾਈਟ ਦਿੰਦੀ ਹੈ, ਲੋਕਤੰਤਰ ਇਹ ਰਾਈਟ ਦਿੰਦਾ ਹੈ ਕਿ ਤੁਸੀਂ ਆਪਦੇ ਹੱਕਾਂ ਖਾਤਰ ਪ੍ਰੋਟੈਸਟ ਕਰ ਸਕਦੇ ਹੋ। ਉਸ ਨੂੰ ਰੱਦ ਕਰਾਉਣ ਵਾਸਤੇ ਡਾਗਰ ਹੋਣੀਂ ਬੈਠੇ ਸੀ ਭੁੱਖ ਹੜਤਾਲ ਦੇ ਉੱਤੇ, ਸੱਤ ਦਿਨ ਉਹ ਬੈਠੇ ਔਰ ਯੂਨੀਵਰਸਿਟੀ ਨੇ ਪ੍ਰੈਸ਼ਰ 'ਚ ਆ ਕੇ ਉਹ ਦਬਾਅ ਮੰਨਦੇ ਹੋਏ ਉਹ ਆਪਦਾ ਜਿਹੜਾ ਐਫੀਡੇਵਿਟ ਵਾਲਾ ਜਿਹੜਾ ਜਿਹੜਾ ਕਹਿ ਲਓ ਕਿ ਰੂਲ ਸੀ, ਉਹ ਵਾਪਸ ਲੈ ਲਿਆ। ਹੁਣ ਗੱਲ ਕੀ ਫੈਲਾ ਦਿੱਤੀ ਗਈ? ਪਹਿਲਾਂ ਇਸ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਪਹਿਲਾਂ ਗੱਲ ਇਹ ਫੈਲਾਈ ਗਈ ਕਿ ਜੀ ਮੈਟਰ ਸੋਲਵ ਹੋ ਗਿਆ ਯੂਨੀਵਰਸਿਟੀ ਦਾ ਤਾਂ ਔਰ ਧਰਨਾ ਚੱਕ ਦਿੱਤਾ ਗਿਆ, ਜਦ ਕਿ ਉਹ ਕੱਲਾ ਐਫੀਡੇਵਿਟ ਦਾ ਮਸਲਾ ਸੀਗਾ। ਵੱਡਾ ਮਸਲਾ ਸੈਨੇਟ ਦਾ ਸੀ ਜੋ ਸਾਡੀ ਹੋਂਦ ਦੇ ਨਾਲ ਜੁੜਿਆ ਸੀ। ਇਹ ਸਾਢੇ ਪੰਜ ਸੌ ਕਿੱਲੇ ਦੇ ਵਿੱਚ ਬਣੀ ਇਸ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਮੁੱਦਾ ਸੀਗਾ। ਹੁਣ ਕੀ ਹੋਇਆ? ਅੱਜ ਸਵੇਰੇ, ਕੱਲ੍ਹ ਇੱਕ ਕਾਲ ਦਿੱਤੀ ਗਈ ਕਿ ਦਸ ਤਰੀਕ ਨੂੰ ਪੰਜਾਬ ਜਿਹੜਾ ਉਹ ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਵਿਦਿਆਰਥੀ ਨੇ ਉਹ ਇੱਥੇ ਯੂਨੀਵਰਸਿਟੀ ਪਹੁੰਚਣਗੇ ਔਰ ਵੱਡਾ ਇਕੱਠ ਦੀ ਕਾਲ ਦਿੱਤੀ ਗਈ ਕਿ ਜਿਵੇਂ ਅਸੀਂ ਦੇਖਿਆ ਕਿ ਪੰਜਾਬ ਨੇ ਪਹਿਲਾਂ ਆਪਦੀਆਂ ਲੜਾਈਆਂ ਲੜੀਆਂ, ਉਹ ਭਾਵੇਂ ਦਿੱਲੀ ਦੇ ਬਰੂਹਾਂ ਦੇ ਉੱਤੇ ਕਿਸਾਨ ਅੰਦੋਲਨ ਦੀ ਲੜਾਈ ਹੋਵੇ ਜਾਂ ਹੋਰ ਜਿੰਨੀਆਂ ਅਸੀਂ ਜੰਗਾਂ, ਇਹ ਜੰਗ ਹੀ ਹੁੰਦੀ ਹੈ ਜਦੋਂ ਅਸੀਂ ਇਹ ਲੜਾਈ ਲੜਦੇ ਹਾਂ, ਪਰ ਇੱਕ ਅਮਨ ਅਮਾਨ ਇਨਸਾਫ ਪਸੰਦ ਤਰੀਕੇ ਦੇ ਨਾਲ ਫੈਕਟਸ ਦੇ ਉੱਤੇ, ਲੌਜਿਕਸ ਦੇ ਉੱਤੇ ਜਾ ਕੇ, ਇਹ ਨਹੀਂ ਕਿ ਕੋਈ ਛਲਾਰੂਬਾਜ਼ੀ ਆ। ਇਹ ਨੌਜਵਾਨ, ਇਹ ਬਹੁਤ ਅਵੇਅਰ ਨੌਜਵਾਨ ਨੇ, ਪਿੱਛੇ ਜਿਹੜੇ ਪਿੱਛੇ ਉਹ ਇਸ ਵੇਲੇ ਇਸ ਵੇਲੇ ਵੀ ਪ੍ਰੈਸ ਨੂੰ ਸੰਬੋਧਨ ਕਰ ਰਹੇ ਨੇ। ਤਾਂ ਸਰਕਾਰ ਦੀਆਂ ਲੱਤਾਂ ਕੰਬਣ ਲੱਗੀਆਂ, ਦਿੱਲੀ ਦੇ ਤਖਤ ਦੇ ਉੱਤੇ ਤਰੇਲੀਆਂ ਆਉਣ ਲੱਗ ਗਈਆਂ, ਕਿਉਂਕਿ ਕੱਲ੍ਹ ਬੱਬੂ ਮਾਨ ਤੁਹਾਨੂੰ ਇੱਥੇ ਦਿਸੇ, ਤੁਹਾਨੂੰ ਰਾਜੇਵਾਲ ਸਾਹਿਬ ਇੱਥੇ ਦਿਸੇ। ਇਹਦਾ ਮਤਲਬ ਕੀ ਹੈ ਕਿ ਪੰਜਾਬ ਦੇ ਧਰਨਿਆਂ ਦੀ ਜਾਂ ਪੰਜਾਬ ਦੇ ਪ੍ਰੋਟੈਸਟਸ ਦੀ ਸਟਰੈਂਥ ਕੀ ਰਹੀ ਹੈ? ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੇ ਕਲਾਕਾਰ ਔਰ ਸਾਡੇ ਆਮ ਆਵਾਮ, ਉਹ ਸਾਰੀ ਹੌਲੀ ਹੌਲੀ ਇੱਥੇ ਇਕੱਠੀ ਹੋਣ ਲੱਗੀ। ਅੱਜ ਪੋਲੀਟੀਕਲ ਪਾਰਟੀਆਂ ਤੇ ਪ੍ਰੈਸ਼ਰ ਬਣਿਆ। ਪੋਲੀਟੀਕਲ ਪਾਰਟੀਆਂ 'ਚ ਅੱਜ ਸਵੇਰੇ ਭਾਈ ਸਰਬਜੀਤ ਸਿੰਘ ਆਏ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਆਏ, ਤੁਸੀਂ ਦੇਖਿਆ ਝੁੰਦਾ ਸਾਹਿਬ ਜਿਹੜਾ ਨਵਾਂ ਅਕਾਲੀ ਦਲ ਹੈ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆਏ, ਤੁਸੀਂ ਦੇਖਿਆ ਕਿ ਇੱਥੇ ਬੰਟੀ ਰੋਮਾਣਾ ਹੁਣੇ ਵਫਦ ਲੈ ਕੇ ਅਕਾਲੀ ਦਲ ਦਾ ਆਏ। ਤੇ ਇਹ ਹੌਲੀ ਹੌਲੀ ਜਦੋਂ ਆਉਣ ਲੱਗੇ, ਇੱਕ ਮੁਹਿੰਮ ਕ੍ਰੀਏਟ ਹੋਣ ਲੱਗੀ, ਪਤਾ ਲੱਗਿਆ ਕੇਂਦਰ ਸਰਕਾਰ ਨੂੰ ਕਿ ਭਾਈ ਹੁਣ ਗੱਲ ਸਾਡੇ ਵੱਸੋਂ ਬਾਹਰ ਹੋ ਰਹੀ ਹੈ, ਅਸੀਂ ਧੱਕਾ ਕੀਤਾ ਤੇ ਇਸ ਧੱਕੇ ਦੇ ਖਿਲਾਫ ਪੰਜਾਬ ਉੱਠ ਖੜਿਆ। ਹੁਣ ਅੱਜ ਉਹਨਾਂ ਨੇ ਕੀ ਸ਼ਰਾਰਤ ਕੀਤੀ ਜਗਪ੍ਰੀਤ? ਸ਼ਰਾਰਤ ਇਹ ਕੀਤੀ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜਿਹੜਾ ਅਠਾਈ ਤਰੀਕ ਦਾ ਨੋਟੀਫਿਕੇਸ਼ਨ ਹੈ ਜਿਹਦੇ 'ਚ ਸੈਨੇਟ ਭੰਗ ਕੀਤੀ ਸੀ, ਉਹਨੂੰ ਵਾਪਸ ਲੈ ਲਿਆ ਜਾਂਦਾ ਹੈ। ਤਾਂ ਚਾਰੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ। ਇੱਥੇ ਦੁਬਾਰਾ ਸਾਰੇ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਇਕੱਠੇ ਹੋਏ ਹੈ, ਉਹਨਾਂ ਨੇ ਕਿਹਾ ਕਿ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਨੋਟੀਫਿਕੇਸ਼ਨ ਵਾਪਸ ਹੋ ਗਿਆ। ਸੂਝਵਾਨ ਜਿਹੜੇ ਇੱਥੇ ਪੁਰਾਣੇ ਖੁੰਡ ਬੈਠੇ ਨੇ, ਜਿਹੜੇ ਸੈਨੇਟਰਸ ਬੈਠੇ ਨੇ, ਉਹਨਾਂ ਨੇ ਕਿਹਾ ਕਿ ਇੰਨਾ ਸੌਖਾ ਨਹੀਂ ਲੱਗ ਰਿਹਾ ਕਿ ਕਿਵੇਂ ਹੋ ਸਕਦਾ ਕਿ ਕੋਈ ਚਾਲ ਨਾ ਹੋਵੇ, ਵੇਟ ਕਰਦੇ ਹਾਂ। ਹੁਣ ਮੀਡੀਆ ਨੇ ਕੀ ਕੀਤਾ ਕਿ ਪੰਜਾਬ ਦੇ ਸਾਰੇ ਮੀਡੀਆ ਨੇ, ਕਿਉਂਕਿ ਚਲਾਉਣੀ ਸੀ, ਜ਼ਾਹਰ ਜਿਹੀ ਗੱਲ ਹੈ, ਮੈਂ ਵੀ ਵੀਡੀਓ ਬਣਾਈ ਕਿ ਭਾਈ ਇਹ ਅੱਜ ਗੁਰਪੁਰਬ ਦਾ ਦਿਨ ਹੈ ਔਰ ਇਹ ਨੋਟੀਫਿਕੇਸ਼ਨ ਰੱਦ ਹੋ ਗਿਆ, ਜਿੱਤ ਹੋਈ ਹੈ ਨੌਜਵਾਨਾਂ ਦੀ ਔਰ ਸੈਨੇਟ ਦੇ ਉੱਤੇ ਜਿਹੜਾ ਹਮਲਾ ਸੀ। ਪਰ ਉਹਦੇ ਨਾਲ ਹੀ ਨਾਲ ਇੱਕ ਸਤਾਹਠ ਨੰਬਰ ਨੋਟੀਫਿਕੇਸ਼ਨ ਆਇਆ ਰੱਦ ਦਾ, ਅਠਾਹਠ ਨੰਬਰ ਇੱਕ ਹੋਰ ਨੋਟੀਫਿਕੇਸ਼ਨ ਆ ਗਿਆ। ਦੇਖੋ ਤੁਸੀਂ, ਇਹ ਮਤਲਬ ਇਹ ਦੇਸ਼ ਦੀ ਸਰਕਾਰ ਚਲਾ ਰਹੇ ਹੈ ਕਿ ਕੀ ਕਰ ਰਹੇ ਨੇ, ਕਿ ਜਿਵੇਂ ਕਿਸੇ ਦੇ ਨਾਲ ਇੱਕ ਇੱਕ ਕੋਝਾ ਮਜ਼ਾਕ ਆਪਾਂ ਕਰਦੇ ਹਾਂ। ਅਠਾਹਠ ਨੰਬਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਜਾਂਦਾ ਹੈ ਐਜ਼ it is ਉਹੀ ਅਠਾਈ ਤਰੀਕ ਦਾ ਨੋਟੀਫਿਕੇਸ਼ਨ ਜਿਹਦੇ 'ਚ ਭੰਗ ਕਰਨ ਦੀ ਗੱਲ ਹੈ, ਜਿਹਦੇ 'ਚ ਕਿਹੜੇ ਮੈਂਬਰ ਕਿਵੇਂ ਨੋਮੀਨੇਟ ਹੋਣਗੇ, ਇਲੈਕਸ਼ਨ ਪ੍ਰੋਸੈਸ ਖਤਮ ਕਰਨ ਦੀ ਗੱਲ ਹੈ। ਬਸ ਅਠਾਈ ਤਰੀਕ ਦੇ ਨੋਟੀਫਿਕੇਸ਼ਨ 'ਚ ਇਹ ਲਿਖਿਆ ਹੈ ਕਿ ਉਹ ਉਸੇ ਦਿਨ ਤੋਂ ਲਾਗੂ ਹੁੰਦਾ, ਫਿਰ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਂਦਾ ਤੇ ਅੱਜ ਵਾਲੇ ਨੋਟੀਫਿਕੇਸ਼ਨ ਦੇ ਵਿੱਚ ਡੇਟ ਦਿੱਤੀ ਨਹੀਂ ਜਾਂਦੀ ਕਿ ਇਹ ਲਾਗੂ ਰਹੂਗਾ, ਪਰ ਇਹਦੀ ਕੋਈ ਡੇਟ ਨਹੀਂ ਦਿੱਤੀ ਗਈ। ਤਾਂ ਯਾਨੀ ਕਿ ਪਿਛਲਾ ਜੋ ਜੋ ਲੜਾਈ ਸੀ ਉਹੀ ਰਹੂਗੀ, ਪਰ ਡੇਟ ਕੋਈ ਨਹੀਂ ਦਿੱਤੀ ਗਈ। ਸੋ ਇਹ ਇੱਕ ਕੋਝਾ ਮਜ਼ਾਕ ਹੈ, ਇਹ ਇੱਕ ਬੜੀ ਵੱਡੀ ਕਹਿ ਲਓ ਕਿ ਨਾ ਸਿਰਫ ਪੰਜਾਬ ਦੇ ਵਿਦਿਆਰਥੀਆਂ ਨਾਲ, ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ, ਸਗੋਂ ਪੰਜਾਬੀਆਂ ਨਾਲ ਇੱਕ ਇੱਕ ਬੜਾ ਵੱਡਾ ਮਜ਼ਾਕ ਕੀਤਾ ਗਿਆ, ਜਿਹਦੇ 'ਚ ਉਹਨਾਂ ਨੂੰ ਇਹ ਇਹ ਚਿੜਾਇਆ ਜਾ ਰਿਹਾ ਕਿ ਦਰਅਸਲ ਅਸੀਂ ਤੁਹਾਡੇ ਨਾਲ ਇਹੀ ਕਰਾਂਗੇ।